ਦੋਸਤੋ, ਇਸ ਵੀਡੀਓ ਨੇ ਸੱਚੀ ਭਾਵੁਕ ਕਰਕੇ ਰੱਖ ਦਿੱਤਾ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਕਿਸਾਨ ਵੀਰ ਖੇਤ ਦੇ ਵਿੱਚ ਖੜ ਕੇ ਰੋਟੀ ਖਾ ਰਿਹਾ ਹੈ। ਤਾਂ ਤੁਸੀਂ ਦੇਖੋ, ਪੂਰੇ ਦੇਸ਼ ਨੂੰ ਅੰਨ ਉਗਾ ਕੇ ਦੇਣ ਵਾਲਾ ਅੰਨਦਾਤਾ, ਜਿਸ ਦੇ ਕੋਲ ਰੋਟੀ ਖਾਣ ਦਾ ਸਮਾਂ ਨਹੀਂ ਹੈ, ਪਰ ਉਹ ਪੂਰੇ ਦੇਸ਼ ਨੂੰ ਅੰਨ ਉਗਾ ਕੇ ਦੇ ਰਿਹਾ ਹੈ। ਤਾਂ ਦੋਸਤੋ, ਸੱਚੀ ਸਾਨੂੰ ਕਿਸਾਨ ਵੀਰਾਂ ਦੀ ਕਦਰ ਕਰਨੀ ਚਾਹੀਦੀ ਹੈ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਤਾਂ ਦੋਸਤੋ, ਇੱਕ ਕਿਸਾਨ ਦੇ ਲਈ ਇੱਕ ਪਿਆਰਾ ਜਿਹਾ ਕਮੈਂਟ ਤਾਂ ਜ਼ਰੂਰ ਬਣਦਾ ਹੈ। ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਕੁਝ ਬੱਚੇ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਬੱਚੇ ਕਲਾਸਰੂਮ ਦੇ ਵਿੱਚ ਬੈਠੇ ਜਪਜੀ ਸਾਹਿਬ ਦਾ ਪਾਠ ਕਰ ਰਹੇ ਨੇ, ਜਿਹੜਾ ਕਿ ਉਹਨਾਂ ਦੇ ਅਧਿਆਪਕ ਵੱਲੋਂ ਇਹਨਾਂ ਨੂੰ ਕਰਵਾਇਆ ਜਾ ਰਿਹਾ। ਤਾਂ ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਇਸ ਅਧਿਆਪਕ ਦੀ ਸੋਚ ਕਿੰਨੀ ਚੰਗੀ ਹੋਵੇਗੀ, ਜਿਹੜਾ ਕਿ ਇਹਨਾਂ ਬੱਚਿਆਂ ਨੂੰ ਗੁਰੂ ਦੇ ਲੜ ਲਾ ਰਿਹਾ ਹੈ। ਤਾਂ ਦੋਸਤੋ, ਇਸ ਅਧਿਆਪਕ ਦੇ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ ਜੀ ਅਤੇ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਇਸ ਵੀਡੀਓ ਨੇ ਸੱਚੀ ਦਿਲ ਜਿੱਤ ਲਿਆ। ਵੀਡੀਓ ਦੇ ਵਿੱਚ ਦੇਖੋ ਕਿ ਕਿਸਾਨ ਵੀਰ ਆਪਣੀ ਫਸਲ ਦੀ ਕਟਾਈ ਕਰਨ ਤੋਂ ਪਹਿਲਾਂ ਰੱਬ ਅੱਗੇ ਅਰਦਾਸ ਬੇਨਤੀ ਕਰ ਰਹੇ ਨੇ, ਰੱਬ ਦਾ ਨਾਮ ਧਿਆ ਰਹੇ ਨੇ। ਤਾਂ ਦੋਸਤੋ, ਅਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਅਰਦਾਸ ਕਰਦੇ ਹਾਂ ਕਿ ਸਾਰੇ ਕਿਸਾਨ ਵੀਰਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲ ਜਾਵੇ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਵਾਹਿਗੁਰੂ ਜ਼ਰੂਰ ਲਿਖਿਓ ਜੀ।